ਲੋ ਵੀ ਸੱਜਣੋ, ਕਿਤੇ ਟੂਰ ਤੇ ਜਾਣਾ ਤੁਸੀਂ, ਤੁਹਾਨੂੰ ਪਤਾ ਕਿ ਯਾਰ ਆਪਾਂ ਪੈਂਟ ਸ਼ਰਟ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਨਹੀਂ ਮੰਨ ਸਕਦੇ, ਉਦੋਂ ਗੱਡੀ ਦੇ ਵਿੱਚ ਬੈਠਣਾ ਜਾਂ ਤੁਰਨਾ, ਉਹਦੇ ਵਾਸਤੇ ਬਾਈ ਕੋਲ ਆਏ ਹੋਏ ਨੇ ਕੋਟ ਸੈੱਟ, ਉਹ ਵੀ ਇੱਕ ਇੱਕ ਕਲਰ ਦੇ, ਇੱਕੋ ਰੰਗ ਦੇ, ਜਿੱਦਾਂ ਲਾਲ ਦੇ ਨਾਲ ਲਾਲ ਕੈਪਰੀ ਹੈ। ਤੇ ਇਹ ਕਿੰਨੇ ਦਾ, ਕੀ ਗੱਲਬਾਤ ਰਹੂ ਇਹਦੀ, ਉਹ ਗੱਲ ਕਰਦੇ ਆ ਬਾਈ ਨਾਲ।
ਵੀਰੇ, ਆ ਦੇਖੋ, ਆ ਵੀ ਮਿਲ ਜੂਗਾ ਜੀ।
ਅੱਛਾ, ਬਲੈਕ ਦੇ ਵਿੱਚ ਵੀ?
ਹਾਂਜੀ, ਹਾਂਜੀ, ਹਾਂਜੀ।
ਪਰ ਇਹ ਰੇਟ ਕੀ ਹੈ ਇਹਦਾ?
ਇਹਦਾ ਪਹਿਲਾਂ ਜੀ 350 ਵੇਚਿਆ, ਹੁਣ 300 ਰੁਪਏ ਕਰਤਾ ਜੀ ਰੇਟ ਸਿੰਗਲ ਪੀਸ ਦਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਉਹ ਯਾਰ, ਮੈਨੂੰ ਐਂ ਦੱਸ, ਤੂੰ ਐਡੇ ਵੱਡੇ ਵੱਡੇ ਆਫਰ ਲਾਨਾ ਕਿਉਂ ਆ?
ਵੀਰੇ, ਆਫਰ ਲੋਕਾਂ ਨੂੰ ਆਪਾਂ ਖੁਸ਼ ਕਰ ਦੇਣਾ ਵੀ ਆਫਰਾਂ ਦੇ ਨਜ਼ਾਰੇ ਲਓ ਜੀ।
ਉਹ ਕੱਲੇ ਲੋਕਾਂ ਨੂੰ ਖੁਸ਼ ਕਰੇਗਾ, ਤੂੰ ਆਪਦੇ ਅੱਛਾ।
ਨਹੀਂ, ਆਪ ਵੀ ਖੁਸ਼ ਆਪਾਂ ਜੀ। ਆਪਾਂ ਕਮਾਈ ਥੋੜੀ ਕਰਨੀ ਹੈ ਜੀ। ਅੱਛਾ। ਹਾਂਜੀ, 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 ਹਾਂਜੀ।
ਠੀਕ ਹੈ।
ਹਾਂਜੀ, ਹਾਂਜੀ, ਦੇਖੋ ਜੀ, ਹੋਰ ਵੀ ਮਿਲ ਜਾਣਗੇ ਜੀ।
ਅੱਛਾ, ਉਹ ਵੀ ਆਪਣੇ ਪਿਆ ਨਾ?
ਹਾਂਜੀ, ਹਾਂਜੀ। ਉਹ 350 ਦੀ ਰੀਲ ਪਾਈ ਹੋਈ ਹੈ ਜੀ ਆਪਾਂ।
ਹਾਂਜੀ, ਹਾਂ।
300 ਦੀ ਕਰਤੀ ਜੀ।
ਹੁਣ ਆਪਾਂ 300 ਰੁਪਏ ਚ ਦੇਣਾ।
ਹਾਂਜੀ, ਹਾਂਜੀ, ਕੰਬੋ।
ਇਹ ਲੈਣ ਆਉਣਾ ਕਿੱਥੇ ਪਊ?
ਆਪਣਾ ਯੁਵੀ ਗਾਰਮੈਂਟਸ, ਆਪੋਜ਼ਿਟ ਰਣਵੀਰ ਕਾਲਜ, ਸੰਗਰੂਰ ਜੀ।
ਠੀਕ ਹੈ।
ਹਾਂਜੀ।
ਆਪਣੇ ਕੋਲ ਪਿਆ ਸਟਾਕ?
ਹਾਂਜੀ, ਹਾਂਜੀ, ਸਟਾਕ।
ਕਿਉਂਕਿ ਆਪਣੇ ਸੱਜਣ ਮਿੱਤਰ ਆਉਣ ਲੱਗੇ, ਕਿਉਂਕਿ ਉਹਨਾਂ ਨੇ ਜਾਣਾ ਟੂਰਾਂ ਤੇ ਹੁਣ।
ਹਾਂਜੀ, ਹਾਂਜੀ, ਫੁੱਲ ਸਟਾਕ ਪਿਆ ਜੀ।
ਫੁੱਲ ਸਟਾਕ ਪਿਆ।
ਹਾਂਜੀ, ਹਾਂਜੀ।
ਲਓ ਵੀ ਸੱਜਣੋ, ਆ ਜਾਓ, ਨੰਬਰ ਸਕਰੀਨ ਤੇ ਚੱਲਦੇ ਨੰਬਰ ਤੇ ਕਾਲ ਕਰਕੇ ਵੀ ਆ ਸਕਦੇ ਹੋ।
ਹਾਂਜੀ, ਹਾਂਜੀ।
ਧੰਨਵਾਦ।
ਧੰਨਵਾਦ ਜੀ।